ਲੈਂਦੇ 15 ਘੰਟੇ ਸੀ ਕੰਮ ਘੂਰ ਕੇ ਡਰਾ ਕੇ, ਕੀਤਾ ਸ਼ਾਂਤਮਈ ਰੋਸ ਮਾਰੇ ਗੋਲੀਆਂ ਚਲਾ ਕੇ। ਲੈਂਦੇ 15 ਘੰਟੇ ਸੀ ਕੰਮ ਘੂਰ ਕੇ ਡਰਾ ਕੇ, ਕੀਤਾ ਸ਼ਾਂਤਮਈ ਰੋਸ ਮਾਰੇ ਗੋਲੀਆਂ ਚਲਾ ਕੇ। ਜਦੋਂ ਮੰਗਦੇ ਸੀ ਹੱਕ, ਜਦੋਂ ਮੰਗਦੇ ਸੀ ਹੱਕ, ਰੋਹਬ ਮਾਰਦੇ ਸੀ ਡੰਡੇ ਦਾ। ਸਾਡੇ ਖੂਨ ਨਾਲ ਹੋਇਆ ਰੰਗ ਲਾਲ ਸਾਡੇ ਝੰਡੇ ਦਾ। ਸਾਡੇ ਖੂਨ ਨਾਲ ਹੋਇਆ ਰੰਗ ਲਾਲ ਸਾਡੇ ਝੰਡੇ ਦਾ। ਸਾਡੇ ਚਾਵਾਂ ਉੱਤੇ ਭਾਰੂ ਹੋਈਆਂ ਮਜਬੂਰੀਆਂ, ਸਾਡੇ ਕਰਮਾਂ 'ਚ ਕਿੱਥੇ ਦਾਲ ਛੋਲੇ ਅਤੇ ਪੂਰੀਆਂ। ਸਾਡੇ ਚਾਵਾਂ ਉੱਤੇ ਭਾਰੂ ਹੋਈਆਂ ਮਜਬੂਰੀਆਂ, ਸਾਡੇ ਕਰਮਾਂ 'ਚ ਕਿੱਥੇ ਦਾਲ ਛੋਲੇ ਅਤੇ ਪੂਰੀਆਂ। ਸਾਡੇ ਤਾਂ ਨਸੀਬਾਂ 'ਚ, ਸਾਡੇ ਤਾਂ ਨਸੀਬਾਂ 'ਚ ਸਵਾਦ ਰੋਟੀ ਨਾਲ ਗੰਢੇ ਦਾ। ਸਾਡੇ ਖੂਨ ਨਾਲ ਹੋਇਆ ਰੰਗ ਲਾਲ ਸਾਡੇ ਝੰਡੇ ਦਾ। ਸਾਡੇ ਖੂਨ ਨਾਲ ਹੋਇਆ ਰੰਗ ਲਾਲ ਸਾਡੇ ਝੰਡੇ ਦਾ। ਅਸੀਂ ਕਿਹੜੇ ਇੱਥੇ ਤਿੱਥ ਤਿਉਹਾਰ ਮਨਾਉਣੇ ਨੇ, ਅਸੀਂ ਤਾਂ ਸਾਰਾ ਦਿਨ ਪਿੰਡੇ ਧੁੱਪੇ ਹੀ ਮਚਾਉਣੇ ਨੇ। ਅਸੀਂ ਕਿਹੜੇ ਇੱਥੇ ਤਿੱਥ ਤਿਉਹਾਰ ਮਨਾਉਣੇ ਨੇ, ਅਸੀਂ ਤਾਂ ਸਾਰਾ ਦਿਨ ਧੁੱਪੇ ਪਿੰਡੇ ਹੀ ਮਚਾਉਣੇ ਨੇ। ਸਾਨੂੰ ਨਹੀਂ ਚਾਅ, ਸਾਨੂੰ ਨਹੀਂ ਚਾਅ ਕਿਸੇ ਦਿਵਸ ਤੇ ਸੰਡੇ ਦਾ। ਸਾਡੇ ਖੂਨ ਨਾਲ ਹੋਇਆ ਰੰਗ ਲਾਲ ਸਾਡੇ ਝੰਡੇ ਦਾ। ਸਾਡੇ ਖੂਨ ਨਾਲ ਹੋਇਆ ਰੰਗ ਲਾਲ ਸਾਡੇ ਝੰਡੇ ਦਾ। ਸ਼ਾਇਰ ਮੀਤ ਕਾਮਿਆਂ ਦੀ ਲੈਂਦਾ ਕੋਈ ਸਾਰ ਨਾ, ਇੱਥੇ ਮਜ਼ਦੂਰੀਆਂ ਦਾ ਹਾਕਮਾਂ ਕੀ ਮੁੱਲ ਤਾਰਨਾ। ਸ਼ਾਇਰ ਮੀਤ ਕਾਮਿਆਂ ਦੀ ਲੈਂਦਾ ਕੋਈ ਸਾਰ ਨਾ, ਇੱਥੇ ਮਜ਼ਦੂਰੀਆਂ ਦਾ ਹਾਕਮਾਂ ਕੀ ਮੁੱਲ ਤਾਰਨਾ। ਚੱਕਦੇ ਨੇ ਫਾਇਦਾ, ਚੱਕਦੇ ਨੇ ਫਾਇਦਾ ਧੁੱਪਾਂ ਧੁੰਦਾਂ ਵਿੱਚ ਹੰਡੇ ਦਾ। ਸਾਡੇ ਖੂਨ ਨਾਲ ਹੋਇਆ ਰੰਗ ਲਾਲ ਸਾਡੇ ਝੰਡੇ ਦਾ। ਸਾਡੇ ਖੂਨ ਨਾਲ ਹੋਇਆ ਰੰਗ ਲਾਲ ਸਾਡੇ ਝੰਡੇ ਦਾ। ਸਾਡੇ ਖੂਨ ਨਾਲ ਹੋਇਆ ਰੰਗ ਲਾਲ ਸਾਡੇ ਝੰਡੇ ਦਾ।